ਟੈਂਟ ਲਗਾਉਣ ਵਾਲਿਆਂ ਦਾ, ਖਾਣਾ ਬਣਾਉਣ ਵਾਲਿਆਂ ਦਾ, ਖਾਣਾ ਵਰਤਾਉਣ ਵਾਲਿਆਂ ਦਾ, ਇਸ ਸੇਵਾ ਵਿੱਚ ਆਪਣਾ ਹੱਥ ਵਟਾਉਣ ਵਾਲਿਆਂ ਦਾ, ਹਰ ਇੱਕ ਆਪਣੇ ਕੰਮਾਂ ਲਈ ਇਸਤੇਮਾਲ ਕਰਦਾ ਰਹੇ। ਔਰ ਸਾਡੀਆਂ ਨਸਲਾਂ 'ਚ ਇਹ ਪੈਗਾਮ, ਦੁਨੀਆ ਦੇ ਹਰ ਛੋਰ 'ਚ, ਹਰ ਕੋਨੇ 'ਚ ਇਹ ਪੈਗਾਮ ਲੈ ਕੇ ਜਾਣਾ ਹੈ ਕਿ ਪੈਗਾਮ ਕਲਾਮ 'ਚ ਲਿਖਿਆ ਹੈ, ਯੀਸ਼ੂ ਮਸੀਹ ਨੇ ਆਖਿਆ, ਰਾਹ, ਸੱਚਾਈ, ਜੀਵਨ। ਬੋਲੀਏ, ਰਾਹ, ਸੱਚਾਈ, ਜੀਵਨ। ਜਲਦੀ ਜਲਦੀ ਰਿਮੂਵ ਕਰੀਏ ਕੁਰਸੀਆਂ, ਮੈਂ ਤੁਹਾਡੀ ਵੇਟ ਕਰ। ਸਭ ਕੁਝ ਕਰਨ ਦੀ ਉਹ ਤਾਕਤ ਰੱਖਦਾ ਹੈ। ਬੋਲੀਏ, ਸਭ ਕੁਝ ਕਰਨ ਦੀ ਤਾਕਤ ਰੱਖਦਾ। ਸਾਡੇ ਮੀਡੀਆ ਵਾਲੇ ਭਾਜੀ ਦਾ, ਹੋਰ ਵੀ ਜਿੰਨੇ ਸਾਰੇ ਆਏ ਨੇ, ਮੈਂ ਤਮਾਮ ਲੋਕਾਂ ਦਾ ਸ਼ੁਕਰ ਅਦਾ ਕਰਦਾ। ਬੜਾ ਅੱਛਾ ਹੋਈ ਔਰ ਗਾਇਕ ਔਰ ਤਮਾਮ ਲੋਕਾਂ ਨੇ ਯਿਸੂ ਨਾਮ ਸੁਣਿਆ ਤੇ ਮੇਰੀ ਦਿਲੋਂ ਦੁਆ ਹੈ ਹਰ ਇੱਕ ਦੀ ਜ਼ਿੰਦਗੀ, ਜਿਸ ਤਰ੍ਹਾਂ ਬਾਈਬਲ 'ਚ ਲਿਖਿਆ, ਕਲਾਮ 'ਚ ਲਿਖਿਆ, ਸਾਡੇ ਲਈ ਮੁਕਤੀਦਾਤਾ ਪੈਦਾ ਹੋਇਆ, ਅੱਜ ਹਰ ਇੱਕ ਸ਼ਖਸ ਲਈ ਜਿਹਨੇ ਯਿਸੂ। ਆਮੀਨ। ਹਾਲੇਲੂਇਆ, ਹਾਲੇਲੂਇਆ। ਬੋਲੋ ਖੁਦਾਵੰਦ, ਬੋਲੋ ਯਿਸੂ ਦੇ ਨਾਮ ਦੀ। ਤੁਸੀਂ ਖੁਸ਼ ਹੋ? ਹਾਂਜੀ। ਹਰ ਸਾਲ ਦੀ ਤਰ੍ਹਾਂ ਕ੍ਰਿਸਮਸ ਦਿਹਾੜਾ ਦ ਟੈਂਪਲ ਆਫ ਗੌਡ ਚਰਚ ਸਲੇਮ ਟਾਬਰੀ ਲੁਧਿਆਣਾ ਵਿੱਚ ਮਨਾਇਆ ਗਿਆ ਔਰ ਜਿੱਥੇ ਸਮਾਜ ਨੂੰ ਚੰਗਾ ਸੁਨੇਹਾ ਦਿੱਤਾ ਗਿਆ ਔਰ ਪਿਆਰ ਮੁਹੱਬਤ ਦੀ ਗੱਲ ਦੱਸੀ ਗਈ, ਪੰਜਾਬ ਨੂੰ ਇੱਕ ਅੱਛਾ ਰੰਗਲਾ ਪੰਜਾਬ ਬਣਾਉਣ ਦੇ ਬਾਰੇ ਦੱਸਿਆ ਗਿਆ ਔਰ ਉੱਥੇ ਹੀ ਕਲਾਮ ਵਿੱਚੋਂ, ਪਰਮੇਸ਼ਰ ਦੇ ਵਚਨ ਵਿੱਚੋਂ ਦੱਸਿਆ ਗਿਆ ਕਿ ਪਰਮੇਸ਼ਰ ਨੇ ਜਗਤ ਦੇ ਨਾਲ ਮੁਹੱਬਤ ਕੀਤੀ ਤਾਂ ਜੋ ਹਰ ਕੋਈ ਗੁਨਾਹ ਆਪਣੇ ਮੰਨੇ, ਪਾਪਾਂ ਤੋਂ ਪਸ਼ਚਾਤਾਪ ਕਰੇ, ਤਾਂ ਜੋ ਉਹਦੇ ਲਈ ਖੁਦਾਵੰਦ ਸੁਰਗ ਦਾ ਰਾਸਤਾ ਖੋਲ੍ਹ ਸਕਦਾ ਹੈ।
ਕਿੱਦਾਂ ਦਾ ਕੀ ਮੈਸੇਜ ਹੋਊਗਾ ਲੋਕਾਂ ਨੂੰ?
ਅੱਜ ਇੱਥੇ ਨੌਜਵਾਨਾਂ ਨੇ, ਬੱਚਿਆਂ ਨੇ ਰਲ ਮਿਲ ਕੇ ਭੰਗੜਾ ਪਾਇਆ ਔਰ ਇੱਕ ਦੂਜੇ ਨਾਲ ਖੁਸ਼ੀ ਨੂੰ ਵੰਡਿਆ ਔਰ ਇਹ ਖੁਸ਼ੀ ਜਿਹੜੀ ਹੈ, ਮੇਰੀ ਉਮੀਦ ਹੈ, ਵਿਸ਼ਵਾਸ ਹੈ, ਪ੍ਰਾਰਥਨਾ ਹੈ, ਬਹੁਤਿਆਂ ਤੱਕ ਲੋਕਾਂ ਤੱਕ ਜਾਏਗੀ।
ਕਿੱਦਾਂ ਦਾ ਇਕੱਠ ਰਿਹਾ ਫਿਰ ਅੱਜ ਦਾ ਦੇਖੋ?
ਇਕੱਠ ਤੁਸੀਂ ਦੇਖ ਰਹੇ ਹੋ, ਹਜੂਮ, ਲੋਕ ਮੁਹੱਬਤ ਕਰਦੇ ਨੇ, ਪਿਆਰ ਕਰਦੇ ਨੇ ਔਰ ਲੋਕਾਂ ਨੂੰ ਪ੍ਰਭੂ ਯੀਸ਼ੂ ਮਸੀਹ ਨਾਲ ਮੁਹੱਬਤ ਹੈ, ਪਿਆਰ ਹੈ, ਉਹਦੇ ਸਦਕਾ ਸਾਰੇ ਅੱਜ ਇਸ ਜਗ੍ਹਾ ਤੇ ਨੇ।
ਹਰ ਸਾਲ ਦੀ ਤਰ੍ਹਾਂ ਰੌਣਕਾਂ ਲੱਗਦੀਆਂ, ਫਿਰ ਸਪੈਸ਼ਲ ਕੀ ਕੀਤਾ ਗਿਆ ਅੱਜ?
ਹਰ ਸਾਲ ਦੀ ਤਰ੍ਹਾਂ ਜਿਸ ਤਰ੍ਹਾਂ ਰੌਣਕਾਂ ਲੱਗਦੀਆਂ ਨੇ, ਇਹ ਪਰਮੇਸ਼ਵਰ ਸਭ ਚੀਜ਼ਾਂ ਦਾ ਇੰਤਜ਼ਾਮ ਕਰਦਾ ਹੈ ਔਰ ਉਹੀ ਸਭ ਚੀਜ਼ਾਂ ਨੂੰ ਮਿਲਾਉਣ ਵਾਲਾ ਹੈ। ਖਾਸ ਇੰਤਜ਼ਾਮ ਇਹ ਦਿੱਤਾ ਗਿਆ ਹੈ ਕਿ ਅੱਜ ਅਸੀਂ ਇੱਕ ਰਲ ਮਿਲ ਕੇ ਹੁੰਗਾਰਾ ਦਿੱਤਾ ਕਿ ਅਸੀਂ ਪੰਜਾਬ ਦੀ, ਲੁਧਿਆਣੇ ਦੀ ਸ਼ਾਂਤੀ, ਅਮਨ ਸ਼ਾਂਤੀ ਲਈ ਦੁਆ ਪ੍ਰਾਰਥਨਾ ਕਰ ਸਕੀਏ।
ਜਦੋਂ ਫਿਰ ਨਵਾਂ ਸਾਲ ਮਨਾਇਆ ਜਾ ਰਿਹਾ ਫਿਰ?
ਨਵਾਂ ਸਾਲ ਜ਼ਰੂਰ ਮਨਾਵਾਂਗੇ। ਇਸੇ ਤਰ੍ਹਾਂ ਚੜ੍ਹਦਾ ਸਾਲ ਹਰ ਇੱਕ ਦੀ ਜ਼ਿੰਦਗੀ ਲਈ ਇੱਕ ਸ਼ਾਂਤੀ ਸਲਾਮਤੀ ਦਾ ਜਿਹੜਾ ਉਹ ਜੀਵਨ ਬਸਰ ਹੋ ਸਕੇ, ਇਹੀ ਅਸੀਂ ਮਨੋਕਾਮਨਾ ਕਰਾਂਗੇ।
ਨਾਮ ਹੈ ਪੂਰਾ ਤੁਹਾਡਾ?
ਮੇਰਾ ਨਾਮ ਕਿਰਨਜੀਤ ਆ, ਮੈਂ ਪਾਸਟਰ ਅਲੀਸ਼ਾ ਜੀ ਦੀ ਵਾਈਫ ਆ। ਮੈਂ ਇਹ ਕਹਿਣਾ ਚਾਹੂੰਗੀ ਕਿ ਅੱਜ ਅਸੀਂ ਕ੍ਰਿਸਮਸ ਸੈਲੀਬ੍ਰੇਟ ਕੀਤਾ ਕਿ ਖੁਦਾਵੰਦ ਯੀਸ਼ੂ ਮਸੀਹ ਸਾਡੀ ਨਜਾਤ ਦੇ ਲਈ, ਸਾਡੇ ਛੁਟਕਾਰੇ ਦੇ ਲਈ ਇਸ ਦੁਨੀਆ ਤੇ ਆਇਆ। Thank you.
ਕਿੱਦਾਂ ਦਾ ਪ੍ਰੋਗਰਾਮ ਕੀਤਾ ਗਿਆ ਅੱਜ? ਹਰ ਸਾਲ ਦੀ ਤਰ੍ਹਾਂ ਵਧੀਆ ਕੀਤਾ ਜਾਂਦਾ?
ਹਾਂਜੀ, ਅੱਜ ਵੀ ਹਰ ਸਾਲ ਦੀ ਤਰ੍ਹਾਂ ਪਿਛਲੇ ਸਾਲ ਵੀ, ਅੱਜ ਦਾ ਸਾਲ ਵੀ ਅੱਛਾ ਕ੍ਰਿਸਮਸ ਸੈਲੀਬ੍ਰੇਟ ਕੀਤਾ ਗਿਆ।
ਇਹ ਰੰਗਾਰੰਗ ਪ੍ਰੋਗਰਾਮ ਵੀ ਹੋਇਆ ਅੱਜ?
ਹਾਂਜੀ, ਅੱਜ ਖੁਦਾ ਦਾ ਕਲਾਮ ਹੋਇਆ, ਬੱਚਿਆਂ ਨੇ ਪਾਰਟੀਸਪੇਟ ਕੀਤਾ, ਸੌਂਗਸ ਕੀਤੇ, ਖੁਦਾ ਦੇ ਗੀਤਾਂ 'ਤੇ ਡਾਂਸ ਕੀਤਾ।
ਲੰਗਰ ਵੀ ਵੰਡਿਆ ਗਿਆ ਫਿਰ?
ਹਾਂਜੀ, ਅੱਜ ਦਾ ਲੰਗਰ ਵੀ ਵੰਡਿਆ ਗਿਆ।
ਕੀ ਮੈਸੇਜ ਦੋਗੇ ਲੋਕਾਂ ਨੂੰ, ਭਾਈਚਾਰੇ ਨੂੰ ਅੱਜ ਕੀ ਆਖੋਗੇ?
ਮੈਂ ਇਹੀ ਮੈਸੇਜ ਦਊਂਗੀ ਕਿ ਵੱਧ ਤੋਂ ਵੱਧ ਖੁਦਾ ਦੇ ਨਾਲ ਲੋਕ ਜੁੜਨ, ਪਰਮੇਸ਼ਰ ਦੀ ਮਹਿਮਾ ਕਰਨ, ਵਡਿਆਈ ਕਰਨ।
ਨਵਾਂ ਸਾਲ ਹੀ ਮਨਾਇਆ ਜਾ ਰਿਹਾ ਫਿਰ।
ਹਾਂਜੀ, ਨਵਾਂ ਜਿਸ ਤਰ੍ਹਾਂ 25 ਦਸੰਬਰ ਮਨਾਇਆ, ਇਸੇ ਤਰ੍ਹਾਂ ਅਸੀਂ ਧੂਮਧਾਮ ਦੇ ਨਾਲ ਨਵਾਂ ਸਾਲ ਵੀ ਮਨਾਵਾਂਗੇ।
ਬਹੁਤ ਅੱਛਾ ਮਾਹੌਲ ਲੱਗ ਰਿਹਾ। ਸਭ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਅੱਜ ਦੇ ਦਿਨ ਦੀ ਵਧਾਈ ਦਿੰਦਾ, ਨਵੇਂ ਸਾਲ ਦੀ ਵੀ ਵਧਾਈ ਦਿੰਦਾ ਔਰ ਮੈਂ ਪ੍ਰਭੂ ਅੱਗੇ ਅਰਦਾਸ ਕਰਦਾ ਕਿ ਪ੍ਰਭੂ ਇਸ ਜਿੰਨੇ ਵੀ ਦੁਨੀਆ ਦੇ ਵਿੱਚ ਲੋਕ ਵਸਦੇ ਨੇ, ਇਹਨਾਂ ਨੂੰ ਸਭ ਨੂੰ ਆਪਣੇ ਆਸ਼ੀਰਵਾਦ ਦੇ ਕੇ ਰੱਖਣਾ। ਔਰ ਮੈਂ ਹਰ ਸਾਲ ਇਸ ਤਰ੍ਹਾਂ ਆਉਂਦਾ ਔਰ ਬੜੀ ਦਿਲ ਨੂੰ ਸਕੂਨ ਮਿਲਦਾ, ਸਕੂਨ ਮਿਲਦਾ ਹੈ। ਮੈਂ ਜਿੰਨੀ ਵਾਰੀ ਵੀ ਆਇਆ ਔਰ ਬਹੁਤ ਹੀ ਅੱਛਾ ਲੱਗਦਾ। ਇਸ ਕਰਕੇ ਮੈਂ ਇਸ ਲੇਟ ਤਾਂ ਹੋ ਗਿਆ, ਮੈਂ ਆਣ ਕੇ ਆਪਣੇ ਲੀਸਾ ਜੀ ਨੂੰ ਵਧਾਈ ਦਿੰਦਾ, ਬਹੁਤ ਬਹੁਤ ਵਧਾਈ।
ਇਸ ਵਾਰ ਤੁਹਾਨੂੰ ਮੌਕਾ ਮਿਲਿਆ ਸੇਵਾ ਕਰਨ ਦਾ ਦੂਜੀ ਵਾਰੀ, ਕਿੱਦਾਂ ਦਾ ਮਾਹੌਲ ਹੈ?
ਬਹੁਤ ਅੱਛਾ ਮਾਹੌਲ ਆ, ਲੋਕਾਂ ਨੇ ਪਿਆਰ ਦਿੱਤਾ। ਮੈਂ ਅਸਲੀ ਤੇ ਜਿਹੜੇ ਹੱਕਦਾਰ ਹੁੰਦੇ ਆ, ਉਹ ਸਪੋਰਟਰ ਤੇ ਵੋਟਰ ਹੁੰਦੇ ਨੇ। ਮੈਂ ਉਹਨਾਂ ਦਾ ਧੰਨਵਾਦ ਕਰਦਾ ਜਿਹਨਾਂ ਨੇ ਵੋਟਰ ਸਪੋਰਟਰਾਂ ਨੇ ਮੈਨੂੰ ਲੈ ਕੀਤਾ, ਵੋਟ ਪਾਈ। ਮੈਂ ਉਹਨਾਂ ਦਾ ਲੱਖ ਲੱਖ ਵਧਾਈ ਦਿੰਦਾ।
ਅੱਜ ਆਸ਼ੀਰਵਾਦ ਵੀ ਲੈਣ ਆਏ, ਕਿੱਦਾਂ ਲੱਗਿਆ?
ਆਸ਼ੀਰਵਾਦ ਤੇ ਪਹਿਲਾਂ ਹੀ ਇਹਨਾਂ ਦੇ ਬਹੁਤ ਆ, ਇਹਨਾਂ ਮੇਰੇ ਸਾਥੀ ਆ, ਇਹਨਾਂ ਨੇ ਵੋਟ ਸਪੋਰਟ ਕਰਦੇ ਨੇ। ਮੈਂ ਜਿਹੜੇ ਚਰਚ ਵੀ ਜਾਂਦਾ, ਉਹਨੇ ਹਰ ਵਾਰੀ ਮੇਰੀ ਸਪੋਰਟ ਕਰਦੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।